ਲੰਬੇ ਸਮੇਂ ਬਾਅਦ ਫਿਰੋਜ਼ਪੁਰ ਨੂੰ ਵੱਡੀ ਸੌਗਾਤ ਜਿਹੜੀ ਆ ਮਿਲਣ ਜਾ ਰਹੀ ਆ। ਤੁਸੀਂ ਦੇਖ ਸਕਦੇ ਹੋ, Vande Bharat Train ਜਿਹੜੀ ਆ ਫਿਰੋਜ਼ਪੁਰ ਤੋਂ ਜਿਹੜੀ ਆ ਚਲਾਈ ਜਾ ਰਹੀ ਆ। ਵੀ ਜੋ ਦੇਖ ਸਕਦੇ ਲੋਕਾਂ ਦੇ ਵਿੱਚ ਕਾਫੀ ਜਿਹੜਾ ਉਤਸ਼ਾਹ ਜਿਹੜਾ ਉਹ ਨਜ਼ਰ ਆ ਰਿਹਾ, ਕਿਉਂਕਿ ਤੁਸੀਂ ਦੇਖ ਸਕਦੇ ਹੋ ਵੀ ਅੱਜ ਜਿਹੜੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ, Vande Bharat Train ਜਿਹੜੀ ਆ ਫਿਰੋਜ਼ਪੁਰ ਤੋਂ ਚੱਲ ਕੇ ਜਿਹੜੀ ਆ ਦਿੱਲੀ ਰਵਾਨਾ ਹੋਏਗੀ, ਕਿਉਂਕਿ ਬੜੇ ਲੰਬੇ ਸਮੇਂ ਤੋਂ ਲੋਕਾਂ ਦੀ ਜਿਹੜੀ ਮੰਗ ਸੀਗੀ ਵੀ ਇਹ ਜਿਹੜਾ ਸਮਾਂ ਕਾਫੀ ਲੱਗਦਾ, ਜਿਹੜੀ ਆ ਪੰਜਾਬ ਮੇਲ ਜਾਂਦੀ ਸੀਗੀ ਜਾਂ ਜਨਤਾ ਜਾਂਦੀ ਸੀ, ਵੀ ਉਹਨੂੰ ਜਿਹੜਾ ਬਦਲ ਕੇ ਕੋਈ ਨਵੀਂ ਟ੍ਰੇਨ ਜਿਹੜੀ ਆ ਚਲਾਈ ਜਾਵੇ, ਜਿਹੜੀ ਦੀ ਮੰਗ ਨੂੰ ਜਿਹੜੀ ਪ੍ਰਵਾਨ ਕਰਦੇ ਹੋਏ ਵੀ ਇਹ ਜਿਹੜੀ ਟ੍ਰੇਨ ਆ ਚਲਾਈ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਵੀ ਦੁਲਹਨ ਦੀ ਤਰ੍ਹਾਂ ਜਿਹੜੀ ਹੈ ਟ੍ਰੇਨ ਨੂੰ ਸਜਾਇਆ ਗਿਆ ਤੇ ਕੇਂਦਰੀ ਰਾਜ ਮੰਤਰੀ ਜਿਹੜੇ ਨੇ ਰਵਨੀਤ ਬਿੱਟੂ ਵੀ ਜਿਹੜੇ ਇੱਥੇ ਪਹੁੰਚੇ ਆ ਤੇ ਪ੍ਰਧਾਨ ਮੰਤਰੀ ਵੱਲੋਂ ਵਰਚੁਅਲ ਜਿਹੜੀ ਆ ਉਹ ਇਹਨੂੰ ਹਰੀ ਝੰਡੀ ਦਿਖਾ ਕੇ ਇੱਥੋਂ ਰਵਾਨਾ ਕੀਤਾ ਜਾਵੇਗਾ। ਸਾਡੇ ਨਾਲ ਲੋਕ ਵੀ ਮੌਜੂਦ ਹੈ, ਇਹਨਾਂ ਨਾਲ ਵੀ ਗੱਲਬਾਤ ਕਰਦੇ ਆ। ਭਾਜੀ, ਇਹ ਜਿਹੜੀ ਟ੍ਰੇਨ ਜਿਹੜੀ ਚਲਾਈ ਜਾ ਰਹੀ ਹੈ, ਇਹ ਤੁਸੀਂ ਕਿਵੇਂ ਦੇਖਦੇ ਹੋ?
ਆ ਤੁਸੀਂ ਦੇਖ ਹੀ ਰਹੇ ਹੋ, ਵੰਦੇ ਭਾਰਤ ਖੜੀ ਹੈ। ਬਹੁਤ ਮਾਣ ਮਹਿਸੂਸ ਹੋ ਰਿਹਾ ਹੈ। ਰਾਣਾ ਸਾਹਿਬ ਦੀ ਕੋਸ਼ਿਸ਼ ਨਾਲ ਮੋਦੀ ਜੀ ਨੇ, ਅਸ਼ਵਨੀ ਵੈਸ਼ਨਵ ਜੀ ਨੇ ਫਿਰੋਜ਼ਪੁਰ ਨੂੰ ਟ੍ਰੇਨ ਦਿੱਤੀ ਹੈ। ਇੰਨੀ ਖੂਬਸੂਰਤ ਟ੍ਰੇਨ ਅਸੀਂ ਫਿਰੋਜ਼ਪੁਰ 'ਚ ਪਹਿਲੀ ਵਾਰੀ ਦੇਖੀ ਹੈ। ਅਸੀਂ ਸਾਰੇ ਫਿਰੋਜ਼ਪੁਰ ਵਾਸੀਆਂ ਨੂੰ ਵਧਾਈ ਦਿੰਦੇ ਹਾਂ। ਸਾਰੇ ਵਧਾਈ ਦੇ ਪਾਤਰ ਨੇ, ਸਾਰੇ ਖੁਸ਼ੀ ਦਾ ਮਾਹੌਲ ਹੈ ਇੱਥੇ। ਤੁਸੀਂ ਟ੍ਰੇਨ ਦੇਖੋ, ਕਿੰਨੀ ਵਧੀਆ ਟ੍ਰੇਨ ਹੈ। ਹੁਣ ਇਹ ਆਪਣੀ ਲੋਕਾਂ ਦੀ ਜ਼ਿੰਮੇਵਾਰੀ, ਇਹਨੂੰ ਸੰਭਾਲ ਕੇ ਰੱਖੀਏ, ਇਹਨੂੰ ਖਰਾਬ ਨਾ ਕਰੀਏ।
ਕਾਫੀ ਲੰਬੇ ਲੰਬੇ ਸਮੇਂ ਤੋਂ ਭਾਜੀ ਜਿਹੜੀ ਮੰਗ ਸੀਗੀ, ਵੀ ਲੱਗਦਾ ਵੀ ਅੱਜ ਜਿਹੜੀ ਮੰਗ ਪੂਰੀ ਹੋ ਗਈ?
ਭਾਜੀ, ਬਿਲਕੁਲ ਮੰਗ ਪੂਰੀ ਹੋਈ ਹੈ। ਇਹ ਰਾਣਾ ਗੁਰਮੀਤ ਸਿੰਘ ਸੋਢੀ ਜੀ ਦੇ ਯਤਨਾਂ ਨੂੰ ਬੂਰ ਪਿਆ। ਚਾਰ ਟ੍ਰੇਨਾਂ ਰਾਣਾ ਜੀ ਬੇਸ਼ੱਕ ਦੀ ਹਾਰ ਗਏ ਆ, ਲੇਕਿਨ ਫਿਰੋਜ਼ਪੁਰ ਦੇ ਨਿਵਾਸੀਆਂ ਨਾਲ ਜੋ ਵਾਅਦਾ ਕੀਤਾ ਸੀਗਾ ਕਿ ਫਿਰੋਜ਼ਪੁਰ ਦੀ ਡਿਵੈਲਪਮੈਂਟ ਕਰਾਂਗੇ, ਉਹਦੇ ਬਾਵਜੂਦ ਵੀ ਚਾਰ ਟ੍ਰੇਨਾਂ ਲੈ ਇਹ ਚੌਥੀ ਟ੍ਰੇਨ ਆ ਜਿਹੜੀ ਫਿਰੋਜ਼ਪੁਰ ਨੂੰ ਇੱਕ ਬਹੁਤ ਵੱਡਾ ਤੋਹਫਾ ਮਿਲਿਆ।
ਕਿੰਨਾ ਕੁ ਫਾਇਦਾ ਜਿਹੜਾ ਹੋਣ ਜਾ ਰਿਹਾ ਇਹਦਾ, ਕੀ ਮਤਲਬ ਲਾਭ ਹੋਏਗਾ? ਕਿਉਂਕਿ ਪਹਿਲਾਂ ਪੰਜਾਬ ਮੇਲ ਜਨਤਾ ਜਾਂਦੀ ਸੀ, ਉਹਦੇ ਲੋਕੀ ਕਾਫੀ ਪਰੇਸ਼ਾਨ ਜਿਹੜੇ ਹੁੰਦੇ ਦਿਖਾਈ ਦਿੰਦੇ ਸੀ।
ਭਾਜੀ, ਬਿਲਕੁਲ ਫਾਇਦਾ ਹੈ, ਕਿਉਂਕਿ ਦਿਨ ਵੇਲੇ ਆਪਾਂ ਪਹੁੰਚ ਜਾਣਾ ਉੱਥੇ ਸਵੇਰ ਦੇ ਸਮੇਂ ਔਰ ਸਾਰੀਆਂ ਉਹ ਸਹੂਲਤਾਂ ਨੇ, ਲਗਜ਼ਰੀ ਪਲੇਨ ਵਰਗੀ ਫੀਲਿੰਗ ਆਉਣੀ ਹੈ। ਦਿਨੇ ਦਿਨੇ ਪਹੁੰਚ ਕੇ ਆਪਦਾ ਕੰਮ ਕਰਕੇ ਤੇ ਦਿਨੇ ਦਿਨੇ ਵਾਪਸ ਮੁੜ ਸਕਦੇ।
ਵੀ ਕਹਿ ਸਕਦੇ ਵੀ ਜਿਹੜੇ ਕਾਰੋਬਾਰੀਆਂ ਨੂੰ ਵੱਡੀ ਜਿਹੜੀ ਆ ਸਹੂਲਤ ਆ ਉਹ ਇਹਦੇ 'ਚ ਮਿਲੇਗੀ, ਕਿਉਂਕਿ ਕਾਰੋਬਾਰੀ ਜਿਹੜੇ ਪਹਿਲੇ ਰਾਤ ਦਾ ਸਫ਼ਰ ਜਿਹੜਾ ਤੈਅ ਕਰਦੇ ਸੀ, ਉਹਨਾਂ ਨੂੰ ਹੁਣ ਜਿਹੜੀ ਆ ਰਾਹਤ ਮਿਲਣ ਜਾ ਰਹੀ ਆ, ਕਿਉਂਕਿ ਇਹ ਜਿਹੜੀ ਆ ਟ੍ਰੇਨ ਆ, ਇਹ ਵੰਦੇ ਭਾਰਤ ਜਿਹੜੀ ਟ੍ਰੇਨ ਜਿਹੜੀ ਹੈਗੀ ਆ ਚਲਾਈ ਜਾ ਰਹੀ ਆ। ਇਹ ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਜਿਹੜਾ ਵੀ ਇਹਨੂੰ ਮਤਲਬ ਬੜੇ ਲੰਬੇ ਸਮੇਂ ਜੋ ਲੋਕਾਂ ਦੀ ਜਿਹੜੀ ਮੰਗ ਸੀਗੀ, ਉਹਨੂੰ ਪ੍ਰਵਾਨ ਕਰਦਿਆਂ ਹੋਇਆਂ ਵੀ ਇਹ ਟ੍ਰੇਨ ਜਿਹੜੀ ਆ ਫਿਰੋਜ਼ਪੁਰ ਤੋਂ ਚਲਾਈ ਜਾ ਰਹੀ ਆ, ਜੋ ਦਿੱਲੀ ਜਾਏਗੀ। ਇੱਕੋ ਦਿਨ ਵਿੱਚ ਜਿਹੜੀ ਆ ਅਪ ਡਾਊਨ ਜਿਹੜੀ ਆ ਟ੍ਰੇਨ ਕਰੇਗੀ, ਵੀ ਜੋ ਵੱਡੀ ਸਹੂਲਤ ਹੈ ਕਾਰੋਬਾਰੀਆਂ ਵਾਸਤੇ, ਕਿਉਂਕਿ ਇਹ ਜਿਹੜੀ ਟ੍ਰੇਨ ਦੀ ਮੰਗ ਬੜੇ ਲੰਬੇ ਸਮੇਂ ਤੋਂ ਸੀਗੀ, ਲੇਕਿਨ ਉਹਨੂੰ ਬੁਰ ਪੈਂਦਾ ਦਿਖਾਈ ਨਹੀਂ ਸੀ ਦੇ ਰਿਹਾ। ਲੇਕਿਨ ਇੱਥੋਂ ਜਿਹੜੇ ਬੀਜੇਪੀ ਦੇ ਜਿਹੜੇ ਨੇਤਾ ਹੈਗੇ ਆ, ਰਾਣਾ ਗੁਰਮੀਤ ਸਿੰਘ ਸੋਢੀ, ਉਹਨਾਂ ਦੇ ਯਤਨਾਂ ਸਦਕਾ ਵੀ ਇਹ ਜਿਹੜੀ ਟ੍ਰੇਨ ਹੈ ਇਹ ਫਿਰੋਜ਼ਪੁਰ ਨੂੰ ਮਿਲੀ ਹੈ ਤੇ ਪ੍ਰਧਾਨ ਮੰਤਰੀ ਵੱਲੋਂ ਅੱਜ ਵਰਚੁਅਲ ਜਿਹੜੀ ਆ ਹਰੀ ਝੰਡੀ ਦਿਖਾ ਕੇ ਵੀ ਇਹਨੂੰ ਜਿਹੜਾ ਇੱਥੋਂ ਫਿਰੋਜ਼ਪੁਰ ਤੋਂ ਜਿਹੜਾ ਰਵਾਨਾ ਕੀਤਾ ਜਾਏਗਾ। ਇੱਥੇ ਖਾਸ ਤੌਰ ਤੇ ਜਿਹੜੇ ਕੇਂਦਰੀ ਰਾਜ ਮੰਤਰੀ ਜਿਹੜੇ ਰਵਨੀਤ ਬਿੱਟੂ ਜਿਹੜੇ ਆ ਇੱਥੇ ਪਹੁੰਚੇ ਆ। ਸਮਾਗਮ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਵੀ ਕਿੰਨਾ ਰਸ਼ ਹੈ, ਲੋਕਾਂ ਦੇ ਵਿੱਚ ਵੱਡਾ ਉਤਸ਼ਾਹ ਹੈਗਾ, ਕਿਉਂਕਿ ਲੋਕ ਬੜੀ ਦੇਰ ਤੋਂ ਜਿਹੜੀ ਆ ਮੰਗ ਕਰਦੇ ਸੀਗੀ ਇਹ ਜਿਹੜੀ ਟ੍ਰੇਨ ਹੈ ਉਹ ਚਲਾਈ ਜਾਵੇ। ਤੁਸੀਂ ਦੇਖ ਸਕਦੇ ਹੋ ਕਿ ਇੱਕ ਵਿਆਹ ਵਰਗਾ ਜਿਹੜਾ ਮਾਹੌਲ ਹੈ ਉਹ ਸਟੇਸ਼ਨ ਤੇ ਸਾਫ਼ ਤੌਰ ਤੇ ਦਿਖਾਈ ਦੇ ਰਿਹਾ ਤੇ ਟ੍ਰੇਨ ਵੀ ਦੁਲਹਨ ਦੀ ਤਰ੍ਹਾਂ ਜਿਹੜਾ ਉਹ ਸਜਾਇਆ ਹੋਇਆ।
ਸਕੂਲਾਂ ਦੇ ਬੱਚੇ ਵੀ ਜਿਹੜੇ ਆਏ ਨੇ, ਉਹ ਵੀ ਇਹਦੀ ਦਿੱਖ ਨੂੰ ਦੇਖਦੇ ਪਏ ਦਿਖਾਈ ਦੇ ਰਹੇ ਨੇ, ਕਿਉਂਕਿ ਇਹ ਜਿਹੜਾ ਸਮਾਂ ਹੁੰਦਾ ਵੀ ਉਹ ਆਪਣੇ ਆਪ ਦੇ ਵਿੱਚ ਵੀ ਇੱਕ ਵੀ ਬਿਆਨ ਕਰਦੀਆਂ ਤਸਵੀਰਾਂ ਹੁੰਦੀਆਂ ਨੇ, ਵੀ ਜੋ ਦਿਖਾਉਂਦੀਆਂ ਵੀ ਕਿਸ ਤਰ੍ਹਾਂ ਲੋਕ ਜਿਹੜੇ ਆ ਉਤਸ਼ਾਹਤ ਹੈਗੇ ਆ ਤੇ ਲੋਕਾਂ ਨੂੰ ਜਿਹੜੀ ਆ ਮੰਗ ਸੀਗੀ, ਉਹ ਜਿਹੜੀ ਮੰਗ ਹੈ ਲੋਕਾਂ ਦੀ, ਉਹ ਪੂਰੀ ਹੋਣ ਜਿਹੜੀ ਆ ਉਹ ਜਾਂਦੀ ਦਿਖਾਈ ਦੇ ਰਹੀ ਹੈ। ਹਾਂਜੀ, ਇਹ ਜਿਹੜੀ ਟ੍ਰੇਨ ਚਲਾ ਰਹੇ ਹੋ, ਕਿਸ ਤਰ੍ਹਾਂ ਮਦਦ ਦਿਖਾਈ ਦੇ ਰਿਹਾ?
नहीं, हमें बहुत अच्छा लग रहा है इस ट्रेन को चलाने में और हम काफ़ी दिनों से सोच रहे थे कि Firozpur में इस तरह की ट्रेन चलनी चाहिए, चलनी चाहिए, लेकिन सरकार ने ऐसा करके बहुत अच्छा किया है। हमें बहुत अच्छा लग रहा है। हम काफ़ी दिनों से तेजस वो दिखाएं बेटा, हम काफ़ी दिनों से सोच रहे हैं कि कब चले और कब तक ये ऐसे आए। तो हमारे बच्चे तो काफ़ी दिनों से बना के भी लेके आए हैं। ये देखो, देखो, आ जाओ, ये दिखा।
ਬੱਚਿਆਂ ਵਿੱਚ ਵੀ ਕਾਫੀ ਖੁਸ਼ੀ ਹੈ। ਬੱਚੇ ਵੀ ਦੇਖੋ ਕਿਸ ਤਰ੍ਹਾਂ ਜਿਹੜੇ ਆਪਣੀ ਪੇਂਟਿੰਗ ਵੀ ਜਿਹੜੇ ਆ ਦਿਖਾ ਰਹੇ। ਤੁਸੀਂ ਦੇਖ ਸਕਦੇ ਹੋ ਵੀ ਕਾਫੀ ਉਤਸ਼ਾਹ ਜਿਹੜਾ ਬੱਚਿਆਂ ਦੇ ਵਿੱਚ ਵੀ ਨਜ਼ਰ ਆ ਰਿਹਾ ਤੇ ਜਿਹੜੇ ਪੇਰੈਂਟਸ ਆ ਵੀ, ਕਿਉਂਕਿ ਲੰਬੇ ਸਮੇਂ ਤੋਂ ਜਿਹੜੀ ਇਹ ਮੰਗ ਸੀਗੀ ਵੀ ਇਹ ਜਿਹੜੀ ਟ੍ਰੇਨ ਆ ਉਹ ਚੱਲਣੀ ਚਾਹੀਦੀ ਹੈ, ਤਾਂ ਜੋ ਲੋਕਾਂ ਨੂੰ ਕਿਸੇ ਵੀ ਤਰ੍ਹਾਂ ਦੀਆਂ ਜਿਹੜੀਆਂ ਮੁਸ਼ਕਲਾਂ ਪਹਿਲਾਂ ਆਉਂਦੀਆਂ ਸੀ ਉਹ ਦੁਬਾਰਾ ਨਾ ਆਉਣ।
बना के भी लेके आए हैं।
ਲਗਜ਼ਰੀ ਜਿਹੜੀਆਂ ਸਹੂਲਤਾਂ ਇਸ ਟ੍ਰੇਨ ਦੇ ਵਿੱਚ ਮਿਲਣਗੀਆਂ। ਤੁਸੀਂ ਦੇਖ ਸਕਦੇ ਹੋ ਵੀ ਜਿੱਥੇ ਇਸ ਟ੍ਰੇਨ ਦਾ ਅੱਜ ਰਵਾਨਾ ਹੋਣਾ ਆਪਣੇ ਆਪ ਦੇ ਵਿੱਚ ਵੀ ਇੱਕ ਇਤਿਹਾਸ ਵੀ ਜਿਹੜਾ ਸੀਗਾ ਵੀ ਉਹ ਕਹਿੰਦਾ ਸੀਗਾ ਵੀ ਇਤਿਹਾਸ ਦੇ ਵਿੱਚ ਜਿਹੜਾ Firozpur ਵਿੱਚ ਇਹੋ ਜਿਹੀ ਜਿਹੜੀ ਟ੍ਰੇਨ ਨਹੀਂ ਚੱਲੀ, ਹੁਣ ਇਤਿਹਾਸ ਵੀ ਬਦਲਦਾ ਹੋਇਆ ਸਾਫ਼ ਤੌਰ ਤੇ ਦਿਖਾਈ ਦੇ ਰਿਹਾ। Firozpur ਦੇ ਵਿੱਚ ਜਿਹੜੀ ਆ ਲਗਜ਼ਰੀ ਟ੍ਰੇਨ ਜਿਹੜੀ ਆ ਉਹ ਚੱਲਦੀ ਹੋਈ ਜਿਹੜੀ ਆ ਸਾਫ਼ ਤੌਰ ਤੇ ਅੱਜ ਦਿਖੇਗੀ, ਜੋ ਦਿੱਲੀ ਤੱਕ ਦਾ ਸਫ਼ਰ ਤੈਅ ਕਰੇਗੀ, ਕਈ ਸਟੇਸ਼ਨਾਂ ਤੇ ਰੁਕਦੀ ਹੋਈ ਜਿਹੜੀ ਆ ਇੱਕੋ ਦਿਨ ਦੇ ਵਿੱਚ ਇਹ ਵਾਪਸ ਵੀ ਆਏਗੀ। ਜਿਹੜੀ ਵਾਪਸ ਆਏਗੀ ਤੇ ਲੋਕਾਂ ਨੂੰ ਕਹਿ ਸਕਦੇ ਹਾਂ ਵੀ ਕਾਰੋਬਾਰੀਆਂ ਨੂੰ ਖਾਸ ਤੌਰ ਤੇ ਇਹ ਸਹੂਲਤਾਂ ਮਿਲਣਗੀਆਂ, ਕਿਉਂਕਿ ਪਹਿਲਾਂ ਕਾਰੋਬਾਰੀ ਜਿਹੜੇ ਸੀਗੇ ਰਾਤ ਦਾ ਸਫ਼ਰ ਤੈਅ ਕਰਦੇ ਸੀ, ਉਹਨਾਂ ਨੂੰ ਅਗਲੇ ਦਿਨ ਜਿਹੜਾ ਵਾਪਸ ਆਉਣਾ ਪੈਂਦਾ ਸੀਗਾ, ਲੇਕਿਨ ਹੁਣ ਇੱਕੋ ਦਿਨ ਦੇ ਵਿੱਚ ਹੀ ਜੇ ਟ੍ਰੇਨ ਵਾਪਸ ਆਏਗੀ, ਵੱਡੀ ਸਹੂਲਤ ਦੇ ਤੌਰ ਤੇ ਜਿਹੜਾ ਇਹ ਦੇਖਿਆ ਜਾ ਸਕਦਾ ਵੀ Firozpur ਨੂੰ ਇੱਕ ਵੱਡੀ ਸੌਗਾਤ ਜਿਹੜੀ ਆ ਅੱਜ ਮਿਲਣ ਜਾ ਰਹੀ ਹੈ। ਜਿਹੜੀ ਮੰਗ ਸੀਗੀ ਉਹਨੂੰ ਅੱਜ ਪੂਰਾ ਪੈਂਦਾ ਹੋਇਆ ਸਾਫ਼ ਤੌਰ ਤੇ ਦਿਖਾਈ ਦੇ ਰਿਹਾ।
ਬਹੁਤ ਵਧੀਆ ਸਰ, ਸਹੂਲਤ ਹੋ ਰਹੀ ਲੋਕਾਂ ਨੂੰ, ਜਿਹੜੇ ਦੂਸਰੇ ਆ ਜੀ ਬੰਦੇ ਆਉਣ ਜਾਣ ਲਈ, ਉਹਨਾਂ ਨੂੰ ਬਹੁਤ ਰਾਹਤ ਮਿਲੂਗੀ ਜੀ। ਜਿਵੇਂ ਆਮ ਪਬਲਿਕ ਬਹੁਤ ਸਹੂਲਤ ਹੋ ਰਹੀ Firozpur 'ਚ ਆਪਣੇ, ਬਹੁਤ ਧੰਨਵਾਦ ਕਰ ਰਹੇ ਹਾਂ।
ਪਹਿਲਾਂ ਕੀ ਮੁਸ਼ਕਲ ਆਉਂਦੀਆਂ ਸੀ?
ਪਹਿਲਾਂ ਪ੍ਰੋਬਲਮ ਆ ਰਹੀ ਸੀ ਸਰ, ਹੈ ਨਹੀਂ ਸੀ ਮਿਲਦੇ, ਆਉਣ ਜਾਣ ਦੀ ਪ੍ਰੋਬਲਮ ਸੀ। ਹੁਣ ਬੰਦਾ ਇੱਕ ਦਿਨ 'ਚ ਕੰਮ ਕਰਕੇ ਵਾਪਸ ਆਊਗਾ ਸਰ ਆਪਣਾ। ਕੋਈ ਅੱਗੇ ਮੁਸ਼ਕਿਲ ਹੁੰਦੀ ਸੀ, ਬੱਸਾਂ 'ਚ ਰੁਲਦੇ ਫਿਰਦੇ ਸੀ। ਹੁਣ ਬਹੁਤ ਵਧੀਆ ਸਰ। ਹਾਂਜੀ।
ਲੰਬੇ ਸਮੇਂ ਬਾਅਦ Firozpur ਨੂੰ ਵੱਡੀ ਸੌਗਾਤ ਜਿਹੜੀ ਆ ਮਿਲਣ ਜਾ ਰਹੀ ਆ। ਤੁਸੀਂ ਦੇਖ ਸਕਦੇ ਹੋ Vande Bharat Train ਜਿਹੜੀ ਆ Firozpur ਤੋਂ ਜਿਹੜੀ ਆ ਚਲਾਈ ਜਾ ਰਹੀ ਹੈ, ਵੀ ਜੋ ਦੇਖ ਸਕਦੇ ਲੋਕਾਂ ਦੇ ਵਿੱਚ ਕਾਫੀ ਜਿਹੜਾ ਉਤਸ਼ਾਹ ਜਿਹੜਾ ਉਹ ਨਜ਼ਰ ਆ ਰਿਹਾ, ਕਿਉਂਕਿ ਤੁਸੀਂ ਦੇਖ ਸਕਦੇ ਹੋ ਵੀ ਅੱਜ ਜਿਹੜੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ, Vande Bharat Train ਜਿਹੜੀ ਆ Firozpur ਤੋਂ ਚੱਲ ਕੇ ਜਿਹੜੀ ਆ ਦਿੱਲੀ ਰਵਾਨਾ ਹੋਏਗੀ, ਕਿਉਂਕਿ ਬੜੇ ਲੰਬੇ ਸਮੇਂ ਤੋਂ ਲੋਕਾਂ ਦੀ ਜਿਹੜੀ ਮੰਗ ਸੀਗੀ ਵੀ ਇਹ ਜਿਹੜਾ ਸਮਾਂ ਕਾਫੀ ਲੱਗਦਾ, ਜਿਹੜੀ ਆ ਪੰਜਾਬ ਮੇਲ ਜਾਂਦੀ ਸੀਗੀ ਜਾਂ ਜਨਤਾ ਜਾਂਦੀ ਸੀ, ਵੀ ਉਹਨੂੰ ਜਿਹੜਾ ਬਦਲ ਕੇ ਕੋਈ ਨਵੀਂ ਟ੍ਰੇਨ ਜਿਹੜੀ ਆ ਚਲਾਈ ਜਾਵੇ, ਜਿਹੜੀਆਂ ਦੀ ਮੰਗ ਨੂੰ ਜਿਹੜੀ ਕਰਦੇ ਹੋਏ ਵੀ ਇਹ ਜਿਹੜੀ ਟ੍ਰੇਨ ਹੈ ਚਲਾਈ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਵੀ ਦੁਲਹਨ ਦੀ ਤਰ੍ਹਾਂ ਜਿਹੜੀ ਹੈ ਟ੍ਰੇਨ ਨੂੰ ਸਜਾਇਆ ਗਿਆ ਤੇ ਕੇਂਦਰੀ ਰਾਜ ਮੰਤਰੀ ਜਿਹੜੇ ਰਵਨੀਤ ਬਿੱਟੂ ਵੀ ਜਿਹੜੇ ਇੱਥੇ ਪਹੁੰਚੇ ਆ ਤੇ ਪ੍ਰਧਾਨ ਮੰਤਰੀ ਵੱਲੋਂ ਵਰਚੁਅਲ ਜਿਹੜੀ ਹੈ ਉਹ ਇਹਨੂੰ ਹਰੀ ਝੰਡੀ ਦਿਖਾ ਕੇ ਇੱਥੋਂ ਰਵਾਨਾ ਕੀਤਾ ਜਾਵੇਗਾ। ਸਾਡੇ ਨਾਲ ਲੋਕ ਵੀ ਮੌਜੂਦ ਹੈ, ਇਹਨਾਂ ਨਾਲ ਵੀ ਗੱਲਬਾਤ ਕਰਦੇ ਆ। ਭਾਜੀ, ਇਹ ਜਿਹੜੀ ਟ੍ਰੇਨ ਜਿਹੜੀ ਚਲਾਈ ਜਾ ਰਹੀ ਹੈ, ਇਹ ਤੁਸੀਂ ਕਿਵੇਂ ਦੇਖਦੇ ਹੋ?
ਆ ਤੁਸੀਂ ਦੇਖ ਹੀ ਰਹੇ ਹੋ, Vande Bharat ਗੜੀ ਹੈ। ਬਹੁਤ ਮਾਣ ਮਹਿਸੂਸ ਹੋ ਰਿਹਾ ਹੈ। ਰਾਣਾ ਸਾਹਿਬ ਦੀ ਕੋਸ਼ਿਸ਼ ਨਾਲ ਮੋਦੀ ਜੀ ਨੇ, ਅਸ਼ਵਨੀ ਵੈਸ਼ਨਵ ਜੀ ਨੇ ਫਿਰੋਜ਼ਪੁਰ ਨੂੰ ਟ੍ਰੇਨ ਦਿੱਤੀ ਹੈ। ਇੰਨੀ ਖੂਬਸੂਰਤ ਟ੍ਰੇਨ ਅਸੀਂ ਫਿਰੋਜ਼ਪੁਰ 'ਚ ਪਹਿਲੀ ਵਾਰੀ ਦੇਖੀ ਹੈ। ਅਸੀਂ ਸਾਰੇ ਫਿਰੋਜ਼ਪੁਰ ਵਾਸੀਆਂ ਨੂੰ ਵਧਾਈ ਦਿੰਦੇ ਹਾਂ। ਸਾਰੇ ਵਧਾਈ ਦੇ ਪਾਤਰ ਨੇ, ਸਾਰੇ ਖੁਸ਼ੀ ਦਾ ਮਾਹੌਲ ਹੈ ਇੱਥੇ। ਤੁਸੀਂ ਟ੍ਰੇਨ ਦੇਖੋ, ਕਿੰਨੀ ਵਧੀਆ ਟ੍ਰੇਨ ਹੈ। ਹੁਣ ਇਹ ਆਪਣੀ ਲੋਕਾਂ ਦੀ ਜ਼ਿੰਮੇਵਾਰੀ, ਇਹਨੂੰ ਸੰਭਾਲ ਕੇ ਰੱਖੀਏ, ਇਹਨੂੰ ਖਰਾਬ ਨਾ ਕਰੀਏ।
ਕਾਫੀ ਲੰਬੇ ਲੰਬੇ ਸਮੇਂ ਤੋਂ ਭਾਜੀ ਜਿਹੜੀ ਮੰਗ ਸੀਗੀ, ਕੀ ਲੱਗਦਾ ਵੀ ਅੱਜ ਜਿਹੜੀ ਮੰਗ ਪੂਰੀ ਹੋਊਗੀ?
ਭਾਜੀ, ਬਿਲਕੁਲ ਮੰਗ ਪੂਰੀ ਹੋਈ ਹੈ। ਇਹ ਰਾਣਾ ਗੁਰਮੀਤ ਸਿੰਘ ਸੋਢੀ ਜੀ ਦੇ ਯਤਨਾਂ ਨੂੰ ਬੂਰ ਪਿਆ। ਚਾਰ ਟ੍ਰੇਨਾਂ ਰਾਣਾ ਜੀ ਬੇਸ਼ੱਕ ਦੀ ਹਾਰ ਗਏ ਆ, ਲੇਕਿਨ ਫਿਰੋਜ਼ਪੁਰ ਦੇ ਨਿਵਾਸੀਆਂ ਨਾਲ ਜੋ ਵਾਅਦਾ ਕੀਤਾ ਸੀਗਾ ਕਿ ਫਿਰੋਜ਼ਪੁਰ ਦੀ ਡਿਵੈਲਪਮੈਂਟ ਕਰਾਂਗੇ, ਉਹਦੇ ਬਾਵਜੂਦ ਵੀ ਚਾਰ ਟ੍ਰੇਨਾਂ ਲੈ। ਇਹ ਚੌਥੀ ਟ੍ਰੇਨ ਆ ਜਿਹੜੀ ਫਿਰੋਜ਼ਪੁਰ ਨੂੰ ਇੱਕ ਬਹੁਤ ਵੱਡਾ ਤੋਹਫਾ ਮਿਲਿਆ।
ਕਿੰਨਾ ਕੁ ਫਾਇਦਾ ਜਿਹੜਾ ਹੋਣ ਜਾ ਰਿਹਾ ਇਹਦਾ, ਕੀ ਮਤਲਬ ਲਾਭ ਹੋਏਗਾ? ਕਿਉਂਕਿ ਪਹਿਲਾਂ ਪੰਜਾਬ ਮੇਲ ਜਨਤਾ ਜਾਂਦੀ ਸੀ, ਉਹਦੇ ਲੋਕੀ ਕਾਫੀ ਪਰੇਸ਼ਾਨ ਜਿਹੜੇ ਹੁੰਦੇ ਦਿਖਾਈ ਦਿੰਦੇ ਸੀ।
ਭਾਜੀ, ਬਿਲਕੁਲ ਫਾਇਦਾ, ਕਿਉਂਕਿ ਦਿਨ ਵੇਲੇ ਆਪਾਂ ਪਹੁੰਚ ਜਾਣਾ ਉੱਥੇ ਸਵੇਰ ਦੇ ਸਮੇਂ ਔਰ ਸਾਰੀਆਂ ਉਹ ਸਹੂਲਤਾਂ ਨੇ, ਲਗਜ਼ਰੀ ਪਲੇਨ ਵਰਗੀ ਫੀਲਿੰਗ ਆਉਣੀ ਹੈ। ਦਿਨੇ ਦਿਨੇ ਪਹੁੰਚ ਕੇ ਆਪਦਾ ਕੰਮ ਕਰਕੇ ਤੇ ਦਿਨੇ ਦਿਨੇ ਵਾਪਸ ਮੁੜ ਸਕਦਾ।
ਵੀ ਕਹਿ ਸਕਦੇ ਵੀ ਜਿਹੜੇ ਕਾਰੋਬਾਰੀਆਂ ਨੂੰ ਵੱਡੀ ਜਿਹੜੀ ਹੈ ਸਹੂਲਤ ਆ ਉਹ ਇਹਦੇ 'ਚ ਮਿਲੇਗੀ, ਕਿਉਂਕਿ ਕਾਰੋਬਾਰੀ ਜਿਹੜੇ ਪਹਿਲੇ ਰਾਤ ਦਾ ਸਫ਼ਰ ਜਿਹੜਾ ਤੈਅ ਕਰਦੇ ਸੀ, ਉਹਨਾਂ ਨੂੰ ਹੁਣ ਜਿਹੜੀ ਆ ਰਾਹਤ ਮਿਲਣ ਜਾ ਰਹੀ ਹੈ, ਕਿਉਂਕਿ ਇਹ ਜਿਹੜੀ ਹੈ ਟ੍ਰੇਨ ਆ ਇਹ Vande Bharat ਜਿਹੜੀ ਟ੍ਰੇਨ ਜਿਹੜੀ ਹੈਗੀ ਆ ਚਲਾਈ ਜਾ ਰਹੀ ਆ। ਇਹ ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਜਿਹੜਾ ਵੀ ਇਹਨੂੰ ਮਤਲਬ ਬੜੇ ਲੰਬੇ ਸਮੇਂ ਜੋ ਲੋਕਾਂ ਦੀ ਜਿਹੜੀ ਮੰਗ ਸੀਗੀ ਉਹਨੂੰ ਪ੍ਰਵਾਨ ਕਰਦਿਆਂ ਹੋਇਆਂ ਵੀ ਇਹ ਟ੍ਰੇਨ ਜਿਹੜੀ ਆ ਫਿਰੋਜ਼ਪੁਰ ਤੋਂ ਚਲਾਈ ਜਾ ਰਹੀ ਆ, ਜੋ ਦਿੱਲੀ ਜਾਏਗੀ। ਇੱਕੋ ਦਿਨ ਵਿੱਚ ਜਿਹੜੀ ਆ ਅਪ ਡਾਊਨ ਜਿਹੜੀ ਆ ਟ੍ਰੇਨ ਕਰੇਗੀ, ਵੀ ਜੋ ਵੱਡੀ ਸਹੂਲਤ ਹੈ ਕਾਰੋਬਾਰੀਆਂ ਵਾਸਤੇ, ਕਿਉਂਕਿ ਇਹ ਜਿਹੜੀ ਟ੍ਰੇਨ ਦੀ ਮੰਗ ਬੜੇ ਲੰਬੇ ਸਮੇਂ ਤੋਂ ਸੀਗੀ, ਲੇਕਿਨ ਉਹਨੂੰ ਬੁਰ ਪੈਂਦਾ ਦਿਖਾਈ ਨਹੀਂ ਸੀ ਦੇ ਰਿਹਾ। ਲੇਕਿਨ ਇੱਥੋਂ ਜਿਹੜੇ ਬੀਜੇਪੀ ਦੇ ਜਿਹੜੇ ਨੇਤਾ ਹੈਗੇ ਆ ਰਾਣਾ ਗੁਰਮੀਤ ਸਿੰਘ ਸੋਢੀ, ਉਹਨਾਂ ਦੇ ਯਤਨਾਂ ਸਦਕਾ ਵੀ ਇਹ ਜਿਹੜੀ ਟ੍ਰੇਨ ਹੈ ਇਹ ਫਿਰੋਜ਼ਪੁਰ ਨੂੰ ਮਿਲੀ ਹੈ ਤੇ ਪ੍ਰਧਾਨ ਮੰਤਰੀ ਵੱਲੋਂ ਅੱਜ ਵਰਚੁਅਲ ਜਿਹੜੀ ਆ ਹਰੀ ਝੰਡੀ ਦਿਖਾ ਕੇ ਵੀ ਇਹਨੂੰ ਜਿਹੜਾ ਇੱਥੋਂ ਫਿਰੋਜ਼ਪੁਰ ਤੋਂ ਜਿਹੜਾ ਰਵਾਨਾ ਕੀਤਾ ਜਾਏਗਾ। ਇੱਥੇ ਖਾਸ ਤੌਰ ਤੇ ਜਿਹੜੇ ਕੇਂਦਰੀ ਰਾਜ ਮੰਤਰੀ ਜਿਹੜੇ ਰਵਨੀਤ ਬਿੱਟੂ ਜਿਹੜੇ ਆ ਇੱਥੇ ਪਹੁੰਚੇ ਆ। ਸਮਾਗਮ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਵੀ ਕਿੰਨਾ ਰਸ਼ ਹੈ, ਲੋਕਾਂ ਦੇ ਵਿੱਚ ਵੱਡਾ ਉਤਸ਼ਾਹ ਹੈਗਾ, ਕਿਉਂਕਿ ਲੋਕ ਬੜੀ ਦੇਰ ਤੋਂ ਜਿਹੜੀ ਆ ਮੰਗ ਕਰਦੇ ਸੀਗੀ ਇਹ ਜਿਹੜੀ ਟ੍ਰੇਨ ਹੈ ਉਹ ਚਲਾਈ ਜਾਵੇ। ਤੁਸੀਂ ਦੇਖ ਸਕਦੇ ਹੋ ਕਿ ਇੱਕ ਵਿਆਹ ਵਰਗਾ ਜਿਹੜਾ ਮਾਹੌਲ ਹੈ ਉਹ ਸਟੇਸ਼ਨ ਤੇ ਸਾਫ਼ ਤੌਰ ਤੇ ਦਿਖਾਈ ਦੇ ਰਿਹਾ ਤੇ ਟ੍ਰੇਨ ਵੀ ਦੁਲਹਨ ਦੀ ਤਰ੍ਹਾਂ ਜਿਹੜਾ ਉਹ ਸਜਾਇਆ ਹੋਇਆ। ਸਕੂਲਾਂ ਦੇ ਬੱਚੇ ਵੀ ਜਿਹੜੇ ਆਏ ਨੇ ਉਹ ਵੀ ਇਹਦੀ ਦਿੱਖ ਨੂੰ ਦੇਖਦੇ ਪਏ ਦਿਖਾਈ ਦੇ ਰਹੇ ਨੇ, ਕਿਉਂਕਿ ਇਹ ਜਿਹੜਾ ਸਮਾਂ ਹੁੰਦਾ ਵੀ ਉਹ ਆਪਣੇ ਆਪ ਦੇ ਵਿੱਚ ਵੀ ਇੱਕ ਵੀ ਬਿਆਨ ਕਰਦੀਆਂ ਤਸਵੀਰਾਂ ਹੁੰਦੀਆਂ ਨੇ, ਵੀ ਜੋ ਦਿਖਾਉਂਦੀਆਂ ਵੀ ਕਿਸ ਤਰ੍ਹਾਂ ਲੋਕ ਜਿਹੜੇ ਆ ਉਤਸ਼ਾਹਤ ਹੈਗੇ ਆ ਤੇ ਲੋਕਾਂ ਨੂੰ ਜਿਹੜੀ ਆ ਮੰਗ ਸੀਗੀ ਉਹ ਜਿਹੜੀ ਮੰਗ ਹੈ ਲੋਕਾਂ ਦੀ ਉਹ ਪੂਰੀ ਹੋਣ ਜਿਹੜੀ ਆ ਉਹ ਜਾਂਦੀ ਦਿਖਾਈ ਦੇ ਰਹੀ ਹੈ। ਹਾਂਜੀ, ਇਹ ਜਿਹੜੀ ਟ੍ਰੇਨ ਚਲਾ ਰਹੇ ਹੋ ਕਿਸ ਤਰ੍ਹਾਂ ਮਦਦ ਦਿਖਾਈ ਦੇ ਰਿਹਾ?
नहीं, हमें बहुत अच्छा लग रहा है इस ट्रेन को चलने पे और हम काफ़ी दिनों से सोच रहे थे कि फिरोजपुर में इस तरह की ट्रेन चलनी चाहिए, चलनी चाहिए, लेकिन सरकार ने ऐसा करके बहुत अच्छा किया है। हमें बहुत अच्छा लग रहा है। हम काफ़ी दिनों से।
दिखाएं बेटा, हम काफी दिनों से सोच रहे हैं कि कब चले और कब तक ये ऐसे आए। तो हमारे बच्चे तो काफी दिनों से बना के भी लेके आए हैं। ये देखो, देखो, आ जाओ।
ਬੱਚਿਆਂ ਵਿੱਚ ਵੀ ਕਾਫੀ ਖੁਸ਼ੀ ਹੈ। ਬੱਚੇ ਵੀ ਦੇਖੋ ਕਿਸ ਤਰ੍ਹਾਂ ਜਿਹੜੇ ਆਪਣੀ ਪੇਂਟਿੰਗ ਵੀ ਜਿਹੜੇ ਆ ਦਿਖਾ ਰਹੇ। ਤੁਸੀਂ ਦੇਖ ਸਕਦੇ ਹੋ ਵੀ ਕਾਫੀ ਉਤਸ਼ਾਹ ਜਿਹੜਾ ਬੱਚਿਆਂ ਦੇ ਵਿੱਚ ਵੀ ਨਜ਼ਰ ਆ ਰਿਹਾ ਤੇ ਜਿਹੜੇ ਪੇਰੈਂਟਸ ਆ ਵੀ, ਕਿਉਂਕਿ ਲੰਬੇ ਸਮੇਂ ਤੋਂ ਜਿਹੜੀ ਇਹ ਮੰਗ ਸੀਗੀ ਵੀ ਇਹ ਜਿਹੜੀ ਟ੍ਰੇਨ ਆ ਉਹ ਚੱਲਣੀ ਚਾਹੀਦੀ ਹੈ ਤਾਂ ਜੋ ਲੋਕਾਂ ਨੂੰ ਕਿਸੇ ਵੀ ਤਰ੍ਹਾਂ ਦੀਆਂ ਜਿਹੜੀਆਂ ਮੁਸ਼ਕਲਾਂ ਪਹਿਲਾਂ ਆਉਂਦੀਆਂ ਸੀ ਉਹ ਦੁਬਾਰਾ ਨਾ ਆਉਣ। ਲੰਗਰ ਜਿਹੜੀਆਂ ਸਹੂਲਤਾਂ ਇਸ ਟ੍ਰੇਨ ਦੇ ਵਿੱਚ ਮਿਲਣਗੀਆਂ। ਤੁਸੀਂ ਦੇਖ ਸਕਦੇ ਹੋ ਵੀ ਜਿੱਥੇ ਇਸ ਟ੍ਰੇਨ ਦਾ ਅੱਜ ਰਵਾਨਾ ਹੋਣਾ ਆਪਣੇ ਆਪ ਦੇ ਵਿੱਚ ਵੀ ਇੱਕ ਇਤਿਹਾਸ ਵੀ ਜਿਹੜਾ ਸੀਗਾ ਵੀ ਉਹ ਕਹਿੰਦਾ ਸੀਗਾ ਵੀ ਇਤਿਹਾਸ ਦੇ ਵਿੱਚ ਜਿਹੜਾ ਫਿਰੋਜ਼ਪੁਰ ਵਿੱਚ ਇਹੋ ਜਿਹੀ ਟ੍ਰੇਨ ਨਹੀਂ ਚੱਲੀ, ਹੁਣ ਇਤਿਹਾਸ ਵੀ ਬਦਲਦਾ ਹੋਇਆ ਸਾਫ਼ ਤੌਰ ਤੇ ਦਿਖਾਈ ਦੇ ਰਿਹਾ। ਫਿਰੋਜ਼ਪੁਰ ਦੇ ਵਿੱਚ ਜਿਹੜੀ ਆ ਲਗਜ਼ਰੀ ਟ੍ਰੇਨ ਜਿਹੜੀ ਆ ਉਹ ਚੱਲਦੀ ਹੋਈ ਜਿਹੜੀ ਆ ਸਾਫ਼ ਤੌਰ ਤੇ ਅੱਜ ਦਿਖੇਗੀ, ਜੋ ਦਿੱਲੀ ਤੱਕ ਦਾ ਸਫ਼ਰ ਤੈਅ ਕਰੇਗੀ, ਕਈ ਸਟੇਸ਼ਨਾਂ ਤੇ ਰੁਕਦੀ ਹੋਈ ਜਿਹੜੀ ਆ ਇੱਕੋ ਦਿਨ ਦੇ ਵਿੱਚ ਇਹ ਵਾਪਸ ਵੀ ਆਏਗੀ। ਜਿਹੜੀ ਵਾਪਸ ਆਏਗੀ ਤੇ ਲੋਕਾਂ ਨੂੰ ਕਹਿ ਸਕਦੇ ਹਾਂ ਵੀ ਕਾਰੋਬਾਰੀਆਂ ਨੂੰ ਖਾਸ ਤੌਰ ਤੇ ਇਹ ਸਹੂਲਤਾਂ ਮਿਲਣਗੀਆਂ, ਕਿਉਂਕਿ ਪਹਿਲਾਂ ਕਾਰੋਬਾਰੀ ਜਿਹੜੇ ਸੀਗੇ ਰਾਤ ਦਾ ਸਫ਼ਰ ਤੈਅ ਕਰਦੇ ਸੀ, ਉਹਨਾਂ ਨੂੰ ਅਗਲੇ ਦਿਨ ਜਿਹੜਾ ਵਾਪਸ ਆਉਣਾ ਪੈਂਦਾ ਸੀਗਾ, ਲੇਕਿਨ ਹੁਣ ਇੱਕੋ ਦਿਨ ਦੇ ਵਿੱਚ ਹੀ ਜੇ ਟ੍ਰੇਨ ਵਾਪਸ ਆਏਗੀ, ਵੱਡੀ ਸਹੂਲਤ ਦੇ ਤੌਰ ਤੇ ਜਿਹੜਾ ਇਹ ਦੇਖਿਆ ਜਾ ਸਕਦਾ ਵੀ ਫਿਰੋਜ਼ਪੁਰ ਨੂੰ ਇੱਕ ਵੱਡੀ ਸੌਗਾਤ ਜਿਹੜੀ ਆ ਅੱਜ ਮਿਲਣ ਜਾ ਰਹੀ ਹੈ। ਜਿਹੜੀ ਮੰਗ ਸੀਗੀ ਉਹਨੂੰ ਅੱਜ ਪੂਰਾ ਹੁੰਦਾ ਹੋਇਆ ਸਾਫ਼ ਤੌਰ ਤੇ ਦਿਖਾਈ ਦੇ ਰਿਹਾ।
ਬਹੁਤ ਵਧੀਆ ਸਰ, ਸਹੂਲਤ ਹੋ ਰਹੀ ਲੋਕਾਂ ਨੂੰ, ਜਿਹੜੇ ਦੂਸਰੇ ਆ ਇਹ ਬੰਦੇ ਆਉਣ ਜਾਣ ਲਈ, ਉਹਨਾਂ ਨੂੰ ਬਹੁਤ ਰਾਹਤ ਮਿਲੂਗੀ ਜੀ। ਜਿਵੇਂ ਆਮ ਪਬਲਿਕ ਬਹੁਤ ਸਹੂਲਤ ਹੋ ਰਹੀ ਫਿਰੋਜ਼ਪੁਰ 'ਚ ਆਪਣੇ, ਬਹੁਤ ਧੰਨਵਾਦ ਕਰ ਰਹੇ ਨੇ।
ਪਹਿਲਾਂ ਕੀ ਮੁਸ਼ਕਲ ਆਉਂਦੀਆਂ ਸੀ?
ਪਹਿਲਾਂ ਪ੍ਰੋਬਲਮ ਆ ਰਹੀ ਸੀ ਸਰ, ਰਹਿ ਨਹੀਂ ਸੀ ਮਿਲਦੇ, ਆਉਣ ਜਾਣ ਦੀ ਪ੍ਰੋਬਲਮ ਸੀ। ਹੁਣ ਬੰਦਾ ਇੱਕ ਦਿਨ 'ਚ ਕੰਮ ਕਰਕੇ ਵਾਪਸ ਆਊਗਾ ਸਰ ਆਪਣਾ। ਕੋਈ ਅੱਗੇ ਮੁਸ਼ਕਿਲ ਹੁੰਦੀ ਸੀ, ਬੱਸਾਂ 'ਚ ਰੁਲਦੇ ਫਿਰਦੇ ਸੀ। ਹੁਣ ਬਹੁਤ ਵਧੀਆ ਸਰ। ਹਾਂਜੀ।
ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, DainikSavera, Firozpur.